ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਂਝ ਕਰੀਏ ਗਜਵਜ ਕੇ ਅੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ ਸਾਧ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਸਾ ਸੁਗਤ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਸਾ ਸੁਗਤ ਜੀ ਆਪ ਜੀ ਨੂੰ ਇਹ ਵੀ ਤਾਂ ਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾ ਸੁਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜੋਤ ਦੀ ਬੁਜੀ ਹੋਈ ਬੱਤੀ ਹੁੰਦੀ ਆ ਉਸ ਦਾ ਕੀ ਕਰਨਾ ਚਾਹੀਦਾ ਹੈ ਸਾਥ ਸੰਗਤ ਜੀ ਜੇ ਤੁਸੀਂ ਸੰਤ ਮਹਾਪੁਰਸ਼ਾ ਜੀ ਦਾ ਦੱਸਿਆ ਹੋਇਆ ਇੱਕ ਕੰਮ ਕਰ ਲਵੋਗੇ ਸਾਥ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ ਬਰਕਤਾਂ ਹੀ ਬਰਕਤਾਂ ਪੈਣਗੀਆਂ ਸਾਥ ਸੰਗਤ ਜੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਸਾਥ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਥ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਸਾਥ ਸੰਗਤ ਜੀ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਥ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਥ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਧ ਸੰਗਤ ਜੀ ਵਾਹਿਗੁਰੂ ਜੀ ਕਹਿੰਦੇ ਨੇ ਭਾਈ ਜੇ ਕਿਸੇ ਦਾ ਅਸੀਂ ਭਲਾ ਕਰਾਂਗੇ ਤੇ ਵਾਹਿਗੁਰੂ ਜੀ ਸਾਡਾ ਭਲਾ ਕਰਾਂਗੇ ਕਰ ਭਲਾ ਸੋ ਹੋ ਭਲਾ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੇ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਧ ਸੰਗਤ ਜੀ ਬਹੁਤ ਸਾਰੀਆਂ ਸੰਗਤਾਂ ਦੇ ਸਵਾਲ ਸੀ ਪਹਿਲਾਂ ਆਪਾਂ ਨੇ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਕਿ ਜੋਤ ਜਗਾਉਣ ਦੇ ਕੀ ਫਾਇਦੇ ਹਨ ਸਾਧ ਸੰਗਤ ਜੀ ਤੇ ਕਮੈਂਟ ਵਿੱਚ ਬਹੁਤ ਸੰਗਤਾਂ ਨੇ ਪੁੱਛਿਆ ਸੀ ਜਿੱਦ ਜੋਤ ਦੀ ਬੁਜੀ ਹੋਈ ਬੱਤੀ ਹੁੰਦੀ ਆ ਉਸ ਦਾ ਕੀ ਕਰੀਏ ਸਾਥ ਸੰਗਤ ਜੀ ਬਹੁਤ ਸਾਰੇ ਲੋਕ ਨੇ ਜਿਹੜੇ ਉਸ ਨੂੰ ਜਲ ਪ੍ਰਵਾਹ ਕਰ ਦਿੰਦੇ ਨੇ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਉਸ ਨੂੰ ਘਰ ਦੇ ਵਿੱਚ ਹੀ ਰੱਖੀ ਰੱਖਦੀਆਂ ਨੇ ਸਾਥ ਸੰਗਤ ਜੀ ਜੇ ਉਸ ਦਾ ਗਲਤ ਤਰੀਕੇ ਦੇ ਨਾਲ ਨਰਾਦਰ ਹੁੰਦਾ ਹੈ ਸਾਥ ਸੰਗਤ ਜੀ ਆਪਾਂ ਨੂੰ ਉਸ ਨੂੰ ਜ਼ਿਆਦਾ ਟਾਈਮ ਵੀ ਨਹੀਂ ਰੱਖਣਾ ਚਾਹੀਦਾ ਸਾਥ ਸੰਗਤ ਜੀ ਆਓ ਅੱਜ ਆਪਾਂ ਇਸ ਕਥਾ ਦੀ ਸਾਜ ਪਾਉਂਦੇ ਹਾਂ ਅੱਜ ਅਸੀਂ ਤੁਹਾਨੂੰ ਇਸ ਦੀ ਸਾਰੀ ਵਿਧੀ ਵਾਰੇ ਦੱਸਾਂਗੇ ਜੋ ਕਿ ਸਾਧ ਸੰਗਤ ਜੀ ਸੰਤ ਮਹਾਪੁਰਸ਼ਾਂ ਜੀ ਨੇ ਦੱਸੀ ਹੋਈ ਹੈ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਜ ਪਾਉਂਦੇ ਹਾਂ ਸਾਧ ਸੰਗਤ ਜੀ ਘਰ ਵਿੱਚ ਧਨ ਦੌਲਤ ਤੇ ਬਰਕਤ ਵਿੱਚ ਵਾਧਾ ਹੋਵੇ ਸਾਧ ਸੰਗਤ ਜੀ ਕਿ ਤੁਸੀਂ ਉਸ ਬੁੱਤੀ ਨੂੰ ਕੋੜੇ ਵਿੱਚ ਸੁੱਟ ਦਿੰਦੇ ਹੋ ਸਾਧ ਸੰਗਤ ਜੀ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਸਕਦੇ ਬਹੁਤ ਸਾਰੀਆਂ ਸੰਗਤਾਂ ਨੇ ਸਾਧ ਸੰਗਤ ਜੀ ਜੋ ਘਰ ਦੇ ਵਿੱਚ ਜੋਤ ਜਗਾਉਂਦੀਆਂ ਨੇ ਸਾਧ ਸੰਗਤ ਜੀ ਜੋ ਬੁਜੀ ਹੋਈ ਜੋਤੀ ਬੱਤੀ ਹੁੰਦੀ ਹੈ ਸਾਧ ਸੰਗਤ ਜੀ ਬਹੁਤ ਸੰਗਤਾਂ ਦਾ ਉਸ ਨੂੰ ਜਲ ਪ੍ਰਵਾਹ ਕਰ ਦਿੰਦੀਆਂ ਨੇ ਸਾਧ ਸੰਗਤ ਜੀ ਆਪਾਂ ਨੇ ਜਲ ਪ੍ਰਵਾਹ ਨਹੀਂ ਕਰਨਾ ਮਹਾਪੁਰਸ਼ੀ ਕਹਿੰਦੇ ਹਨ ਭਾਈ ਉਸ ਦਾ ਨਰਾਦਰ ਹੁੰਦਾ ਹੈ ਜਦੋਂ ਅਸੀਂ ਉਸ ਦਾ ਜਲ ਪ੍ਰਵਾਹ ਕਰਦੇ ਹਾਂ ਸਾਧ ਸੰਗਤ ਜੀ ਇੱਕ ਸਾਡੇ ਅੱਖੀ ਦੇਖੀ ਹੋਈ ਗੱਲ ਹੈ ਸਾਧ ਸੰਗਤ ਜੀ ਇੱਕ ਵਾਰ ਇਦਾਂ ਹੀ ਸਾਧ ਸੰਗਤ ਜੀ ਅਸੀਂ ਕਿਸੇ ਰਿਸ਼ਤੇਦਾਰ ਦੇ ਘਰੇ ਚਲੇ ਗਏ ਸਾਧ ਸੰਗਤ ਜੀ ਉਸ ਨੇ ਬੜੀ ਹੀ ਮਰਿਆਦਾ ਦੇ ਨਾਲ ਤੂਫਪਤੀ ਚ ਕੀਤੀ ਤੇ ਵਾਹਿਗੁਰੂ ਜੀ ਅੱਗੇ ਦੇਸੀ ਕਿਉ ਦੀ ਜੋਤ ਜਗਾਈ ਸਾਤ ਸੰਗਤ ਜੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਉਸ ਨੇ ਜੋਤ ਜਗਾਈ ਸਾਤ ਸੰਗਤ ਜੀ ਫਿਰ ਜਦੋਂ ਵੀ ਜੋਤ ਵੱਦੀ ਸਾਤ ਸੰਗਤ ਜੀ ਜਦੋਂ ਜੋਤ ਵੱਜ ਜਾਂਦੀ ਹੈ ਉਸ ਤੋਂ 2-3 ਘੰਟੇ ਵੀ ਉਸ ਦੇ ਵਿੱਚ ਜੋਤ ਦੇ ਵਿੱਚ ਵਾਹਿਗੁਰੂ ਜੀ ਦੀ ਜੋਤ ਵਿੱਚ ਅਸਰ ਰਹਿੰਦਾ ਹੈ ਸਾਤ ਸੰਗਤ ਜੀ ਉਸ ਤੋਂ ਸ਼ਹੀਦੀ ਫੌਜਾਂ ਅੰਗ ਸੰਗ ਰਹਿੰਦੀਆਂ ਹਨ ਸਾਤ ਸੰਗਤ ਜੀ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜੋ ਜੋਤੀ ਬੱਤੀ ਹੁੰਦੀ ਹੈ ਤੁਸੀਂ ਉਸ ਦਾ ਕੀ ਕਰਦੇ ਹੋ ਤਾਂ ਸਾਧ ਸੰਗਤ ਜੀ ਉਸਨੇ ਜਵਾਬ ਦਿੱਤਾ ਕਿ ਅਸੀਂ ਉਸ ਨੂੰ ਕਿਸੇ ਵੇਲੇ ਤੇ ਸਾਈਡ ਤੇ ਰੱਖ ਦਿੰਨੇ ਹਾਂ ਜਾਂ ਫਿਰ ਉਸ ਨੂੰ ਅਸੀਂ ਕੂੜੇ ਦੇ ਵਿੱਚ ਹੀ ਸੁੱਟ ਦਿੰਦੇ ਹਾਂ ਸਾਧ ਸੰਗਤ ਜੀ ਜੋ ਆਪਾਂ ਘਰ ਦੇ ਵਿੱਚ ਅਰਗਵਤੀ ਲਗਾਉਂਦੇ ਹਾਂ ਜਾਂ ਧੂਪ ਲਗਾਉਂਦੇ ਹਾਂ ਸਾਧ ਸੰਗਤ ਜੀ ਜੋ ਉਸ ਦੀ ਵੀ ਸਾਧ ਸੰਗਤ ਜੀ ਰਾਖ ਹੁੰਦੀ ਹੈ ਭਈ ਉਹ ਵੀ ਪੈਰਾਂ ਦੇ ਵਿੱਚ ਹੀ ਟੋਲ ਦਿੰਦੇ ਹਨ 사త్సੰਗਤ ਜੀ ਇਹ ਮर्यादा ਦੇ ਅਨੁਸਾਰ ਨਹੀਂ ਹੈ 사త్సੰਗਤ ਜੀ ਬਹੁਤ ਸਾਰੀਆਂ ਸੰਗਤਾਂ ਨੇ ਜਿਨ੍ਹਾਂ ਨੂੰ ਇਸ ਬਾਰੇ ਨਹੀਂ ਪਤਾ 사త్సੰਗਤ ਜੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ 사త్సੰਗਤ ਜੀ ਨਾਹੀਂ ਆਪਣੀ ਸੁੱਤੀ ਹੋਈ ਕਿਸਮਤ ਨੂੰ ਤੁਸੀਂ ਜਗਾ ਸਕਦੇ ਹੋ ਜੇ ਤੁਸੀਂ ਜੋਤ ਦੀ ਬੁਝੀ ਹੋਈ ਬੱਤੀ ਦਾ ਇਸ ਤਰ੍ਹਾਂ ਨਿਰਾਦਰ ਕਰਦੇ ਹੋ ਸਾਥ ਸੰਗਤ ਜੀ ਜੇਕਰ ਤੁਸੀਂ ਬਤੀ ਦਾ ਸਹੀ ਢੰਗ ਨਾਲ ਪ੍ਰਯੋਗ ਕਰਦੇ ਹੋ ਤਾਂ ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਸਾਥ ਸੰਗਤ ਜੀ ਥੋੜੇ ਜਿਹੇ ਯਤਨ ਨਾਲ ਹੀ ਹਰ ਮੰਜ਼ਿਲ ਹਾਸਲ ਹੋ ਸਕੇਗੀ ਜਦੋਂ ਅਸੀਂ ਸਾਥ ਸੰਗਤ ਜੀ ਕੋਈ ਚੰਗਾ ਕੰਮ ਕਰਨ ਲੱਗਦੇ ਹਾਂ ਤਾ ਅਸੀਂ ਜੋਤ ਅਤੇ ਤੂਬਤ ਦੇ ਵਾਹਿਗੁਰੂ ਜੀ ਅੱਗੇ ਉਸ ਸੱਚੇ ਵਾਹਿਗੁਰੂ ਜੀ ਅੱਗੇ ਪਰਮੇਸ਼ਵਰ ਅੱਗੇ ਜਰੂਰ ਅਰਦਾਸ ਕਰਦੇ ਹਾਂ ਸਾਧ ਸੰਗਤ ਜੀ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਕਿ ਵਾਹਿਗੁਰੂ ਜੀ ਸਾਡਾ ਸਾਰੇ ਕਾਮ ਨੂੰ ਸਿਰੇ ਚੜਾ ਦੇਣਾ ਸਾਧ ਸੰਗਤ ਜੀ ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਹਨ ਸਾਰੇ ਤੁਸੀਂ ਜਾਣਦੇ ਹੀ ਹੋ ਕਿ ਜਦੋਂ ਆਪਾਂ ਘਰ ਦੇ ਵਿੱਚ ਅਕੰਡ ਪਾਠ ਸਾਹਿਬ ਦੀ ਆਰੰਭਤਾ ਕਰਦੇ ਹਾਂ ਤਾਂ ਸਾਸੰਗਤ ਜੀ ਅਸੀਂ ਜੋਤ ਜ਼ਰੂਰ ਜਗਾਉਂਦੇ ਹਾਂ ਅਸੀਂ ਸਵੇਰੇ ਅਦੇ ਸ਼ਾਮ ਵੇਲੇ ਜੋਤ ਘਰ ਵਿੱਚ ਵੀ ਲਗਾਉਂਦੇ ਹਾਂ ਸਾਸੰਗਤ ਜੀ ਮਹਾਪੁਰਸ਼ ਜੀ ਦੱਸਦੇ ਹਨ ਭਾਈ ਜੇ ਉਸ ਦੇ ਵਿਧੀ ਵਧੀ ਹੋਈ ਬੱਤੀ ਦਾ ਕੀ ਕਰੀਏ ਤਾਂ ਸਾਸੰਗਤ ਜੀ ਜੋ ਕਿ ਜੋਤ ਆਪਣੀ ਆਸਤਾਨ ਨੂੰ ਪਰਮਾਤਮਾ ਦੇ ਨਾਲ ਜੋੜਦੀ ਹੈ ਸਾਧ ਸੰਗਤ ਜੀ ਮਹਾਪੁਰਸ਼ਾਂ ਨੇ ਇਦਾਂ ਹੀ ਸਾਧ ਸੰਗਤ ਜੀ ਵਚਨ ਕੀਤੇ ਸੀ ਭਾਈ ਕਿ ਤੁਸੀਂ ਜੋਤ ਜੋਤ ਦੀ ਵਧੀ ਹੋਈ ਬੱਤੀ ਦਾ ਇਸ ਤਰ੍ਹਾਂ ਤੁਸੀਂ ਨੇ ਕਰਨਾ ਹੈ ਜਿਸ ਦੇ ਨਾਲ ਉਸ ਦੀ ਨਰਾਦਰ ਨਹੀਂ ਹੁੰਦਾ ਸਾਧ ਸੰਗਤ ਜੀ ਕਈ ਲੋਕ ਕਹਿੰਦੇ ਹਨ ਕਿ ਜੇ ਕਿ ਜੇ ਬੱਤੀ ਹੁੰਦੀ ਹੈ ਉਸ ਨੂੰ ਬਾਹਰ ਸੁੱਟ ਦਿਓ ਕਈ ਲੋਕ ਜੋ ਬੱਤੀਆਂ ਹੁੰਦੀਆਂ ਨੇ ਮਹੀਨੇ ਭਰਦੀਆਂ ਦੋ ਮਹੀਨੇ ਦੀਆਂ ਉਸ ਨੂੰ ਪਾਣੀ ਵਿੱਚ ਜਲ ਪ੍ਰਵਾਹ ਕਰ ਦਿੰਦੇ ਹਨ ਕਿਹਾ ਜਾਂਦਾ ਹੈ ਇਸ ਤਰ੍ਹਾਂ ਅਸੀਂ ਘਰ ਵਿੱਚ ਦਲੇਦਤ ਦਾ ਉੱਤਰ ਗਰੀਬੀ ਨੂੰ ਆਪਣੇ ਆਪ ਲੈ ਕੇ ਆਉਂਦੇ ਹਾਂ 사ਸੰਗਤ ਜੀ ਮਹਾਪੁਰਜ ਜੀ ਕਹਿੰਦੇ ਭਾਈ ਉਹਨਾਂ ਦੀ ਜ਼ਿੰਦਗੀ ਕਦੇ ਸਵਰ ਨਹੀਂ ਸਕਦੀ ਜੋ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਉਸ ਜੋਤ ਦਾ ਨਿਰਾਦਰ ਕਰਦੇ ਹਨ ਸਾਥ ਸੰਗਤ ਜੀ ਇੱਕ ਤਾਂ ਅਸੀਂ ਵਾਹਿਗੁਰੂ ਜੀ ਕੇ ਜੋਤ ਜਗਾ ਕੇ ਅਰਦਾਸਾ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਡਾ ਆ ਕੰਮ ਸੁਵਾਰਦ ਸਾਡਾ ਉਹ ਕੰਮ ਸੁਵਾਰਦ ਦੂਸਰੇ ਪਾਸੇ ਅਸੀਂ ਨਿਰਾਦਤਾ ਹੀ ਕਰੀ ਜਾਂਦੇ ਹਾਂ ਸਾਥ ਸੰਗਤ ਜੀ ਗਲਤ ਗੱਲ ਹੈ ਸਾਥ ਸੰਗਤ ਜੀ ਬੱਤੀਆਂ ਨੂੰ ਤੁਸੀਂ ਹੁਣ ਸਾਥ ਸੰਗਤ ਜੀ ਮਹਾਪੁਰਸ਼ਾਂ ਜੀ ਦੇ ਦੱਸੇ ਹੋਏ ਵਚਨਾਂ ਅਨੁਸਾਰ ਸਾਥ ਸੰਗਤ ਜੀ ਇਸ ਦਿਨ ਨੂੰ ਧਿਆਨ ਦੇ ਨਾਲ ਸੁਣ ਲੈਣਾ ਸਾਸੰਗਤ ਜੀ ਜੋ ਤੁਹਾਡੀਆਂ ਮਹੀਨੇ ਭਰਦੀਆਂ ਬੱਤੀਆਂ ਹੁੰਦੀਆਂ ਨੇ ਜੋਤ ਤੇ ਵਧੀਆਂ ਹੋਣਆਂ ਸਾਸੰਗਤ ਜੀ ਉਹਨਾਂ ਦਾ ਤੁਸੀਂ ਨੇ ਇੱਕ ਮਿੱਟੀ ਦਾ ਭਾਂਡਾ ਲੈਣਾ ਹੈ ਸਾਸੰਗਤ ਜੀ ਮਿੱਟੀ ਦੇ ਭਾਂਡੇ ਵਿੱਚ ਪਾ ਕੇ ਸਾਸੰਗਤ ਜੀ ਤੁਸੀਂ ਉਹਨਾਂ ਨੂੰ ਘਰ ਦੇ ਵਿੱਚ ਹੀ ਇੱਕ ਸਾਈਡ ਤੇ ਰੱਖ ਕੇ ਸਾਸੰਗਤ ਜੀ ਉਹਨਾਂ ਨੂੰ ਤੁਸੀਂ ਨੇ ਅੱਗ ਲਾ ਕੇ ਸਾੜ ਦੇਣਾ ਹੈ ਸਾਸੰਗਤ ਜੀ ਫਿਰ ਜਦੋਂ ਤੁਸੀਂ ਉਸ ਦੀ ਰਾਖ ਬਣ ਜਾਵੇਗੀ ਸਾਸੰਗਤ ਜੀ ਜਦੋਂ ਠੰਡੀ ਹੋ ਜਾਵੇਗੀ ਉਹ ਰਾਖ ਤਾਂ ਤੁਸੀਂ ਉਸ ਨੂੰ ਵਰਤ ਸਕਦੇ ਹੋ ਸਾਸੰਗਤ ਜੀ ਉਸ ਦੇ ਬਹੁਤ ਲਾਭ ਹਨ ਸਾਸੰਗਤ ਜੀ ਤੁਸੀਂ ਉਸ ਨੂੰ ਪਾਣੀ ਦੇ ਵਿੱਚ ਮਿਲਾ ਕੇ ਪੀ ਲਓ ਸਾਸੰਗਤ ਜੀ ਜਾਂ ਤੁਸੀਂ ਉਸ ਨੂੰ ਇਦਾਂ ਹੀ ਖਾ ਲਓ ਸਾਸੰਗਤ ਜੀ ਇਸ ਦੇ ਵਿਗਿਆਨਿਕ ਅਤੇ ਧਾਰਮਿਕ ਦੋਵੇਂ ਦੋਵੇਂ ਕਾਰਨ ਨੇ ਸਾਧ ਸੰਗਤ ਜੀ ਜਿਹੜੇ ਮਹਾਪੁਰਜ ਜੀ ਆਖਦੇ ਨੇ ਭਾਈ ਜਿਹੜੇ ਧਾਰਮਿਕ ਲੋਕ ਨੇ ਉਹ ਕਹਿੰਦੇ ਹਨ ਜਦੋਂ ਤੁਸੀਂ ਇਸ ਤਰੀਕੇ ਨਾਲ ਇਸ ਰਾਖ ਦਾ ਸੇਵਨ ਕਰਦੇ ਹੋ ਤਾਂ ਤੁਸੀਂ ਕਦੀ ਵੀ ਕਿਸੇ ਰੋਗ ਨਹੀਂ ਲੱਗ ਸਕਦਾ ਤੁਹਾਨੂੰ ਤੁਸੀਂ ਰੋਗਾਂ ਤੋਂ ਬਚੇ ਰਹਿੰਦੇ ਹੋ ਘਰ ਦੇ ਵਿੱਚ ਧਨ ਦੌਲਤ ਦਾ ਵਰਕ ਤਾਂ ਹੀ ਵਰਕ ਤਾਂ ਪੈਂਦੀਆਂ ਨੇ ਤੇ ਧਨ ਦੌਲਤ ਦਾ ਵਾਸ ਹੁੰਦਾ ਹੈ ਸਾਸੰਗਤ ਜੀ ਮਹਾਪੁਰਸ਼ੀ ਆਖਦੇ ਨੇ ਭਾਈ ਜਿਹੜੇ ਵਿਗਿਆਨਿਕ ਲੋਕ ਹੁੰਦੇ ਨੇ ਸਾਸੰਗਤ ਜੀ ਉਹ ਕਹਿੰਦੇ ਹਨ ਜਦੋਂ ਅਸੀਂ ਇਸ ਰਾਗ ਦਾ ਸੇਵਨ ਕਰਦੇ ਹਾਂ ਤੇ ਆਪਣੇ ਘਰ ਵਿੱਚ ਕਿਸੇ ਨੂੰ ਕੋਈ ਪੁਰਾਣੀ ਤੋਂ ਪੁਰਾਣੀ ਸਾਸੰਗਤ ਜੀ ਬਿਮਾਰੀ ਲੱਗੀ ਹੋਵੇ ਹੋ ਵੀ ਇਸ ਦੇ ਨਾਲ ਠੀਕ ਹੋ ਜਾਂਦੀ ਹੈ। ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਕਈਆਂ ਨੂੰ ਬਹੁਤ ਪੁਰਾਣੀ ਖੰਗ ਹੁੰਦੀ ਹੈ। ਜੇ ਗਲੇ ਵਿੱਚ ਕੋਈ ਗਲੇ ਦੇ ਨਾਲ ਜੁੜੀ ਹੋਈ ਕੋਈ ਵੀ ਬਿਮਾਰੀ ਹੋਵੇ। ਸਾਧ ਸੰਗਤ ਜੀ ਜਦੋਂ ਅਸੀਂ ਘਰ ਦੇ ਵਿੱਚ ਅਕੰਠਪਾਡ ਸਾਈਵ ਰੱਖਦੇ ਹਾਂ ਤਾਂ ਉਹ ਜੋਤ ਤਿੰਨ ਦਿਨ ਲਗਾਤਾਰ ਚੱਲਦੀ ਰਹਿੰਦੀ ਹੈ। ਸਾਥ ਸੰਗਤ ਜੀ ਅਤੇ ਪਾਠ ਦੀ ਸਮਾਪਤੀ ਤੋਂ ਬਾਅਦ ਵੀ ਉਸ ਨੂੰ ਅਸੀਂ ਵਧਣ ਨਹੀਂ ਦਿੰਦੇ ਜਿਸ ਭਾਂਡੇ ਵਿੱਚ ਜੋਤ ਜਗੀ ਹੁੰਦੀ ਹੈ ਜਦ ਜਗ ਰਹੀ ਹੈ ਸਾਥ ਸੰਗਤ ਜੀ ਤੁਸੀਂ ਦੇਖੋਗੇ ਉਸ ਨੂੰ ਉਸ ਦੇ ਉਸਦੇ ਆਲੇ ਦੁਆਲੇ ਭਾਂਡੇ ਦੇ ਇੱਕ ਲਾਲ ਰੰਗ ਦਾ ਸਾਥ ਸੰਗਤ ਜੀ ਜਾਲ ਬਣ ਜਾਂਦਾ ਹੈ ਸਾਥ ਸੰਗਤ ਜੀ ਉਸ ਨੂੰ ਲਾ ਕੇ ਤੁਸੀਂ ਉਸ ਨੂੰ ਉਤਾਰ ਕੇ ਇੱਕ ਡੱਬੇ ਦੇ ਵਿੱਚ ਪਾ ਲਓ 사ਸੰਗਤ ਜੀ ਜਿਸ ਨੂੰ ਬਿਲਕੁਲ ਹਵਾ ਨਾ ਲਗੇ ਜਾਂ ਉਸ ਡੱਬੇ ਦੇ ਵਿੱਚ ਬਿਲਕੁਲ ਹਵਾ ਨਾ ਜਾਵੇ ਉਸ ਦੇ ਵਿੱਚ ਥੋੜੀ ਜਹੀ ਖੰਡ ਪਾ ਲਓ 사ਸੰਗਤ ਜੀ ਫਿਰ ਉਸ ਨੂੰ ਚੰਗੀ ਤਰ੍ਹਾਂ ਰਿਲਾ ਲਓ ਉਸ ਨੂੰ ਰਾਤ ਨੂੰ ਸੌਣ ਵੇਲੇ ਇੱਕ ਚਮਚ ਦੁੱਧ ਨਾਲ ਜਾਂ ਕੋਸੇ ਪਾਣੀ ਨਾਲ ਲੈ ਲਵੋ ਤਾਂ 사ਸੰਗਤ ਜੀ ਇਸ ਤਰੀਕੇ ਨਾਲ ਜੇ ਤੁਸੀਂ ਕਰੋਗੇ ਤੁਹਾਡੀ ਕੋਈ ਵੀ ਪੁਰਾਣੀ ਤੋਂ ਪੁਰਾਣੀ ਬਿਮਾਰੀ ਹੈ ਉਹ ਵੀ ਠੀਕ ਹੋ ਜਾਵੇਗੀ ਸਾਧ ਸੰਗਤ ਜੀ ਤੁਸੀਂ ਉਸ ਬੀਜ ਦਾ ਤਿਆਰ ਰੱਖਣਾ ਜੋ ਮਹਾਪੁਰਸ਼ਾ ਜੀ ਨੇ ਦੱਸੀ ਹੈ ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਮਿੱਟੀ ਦਾ ਪਾਂਡਾ ਲੈਣਾ ਹੈ ਉਸ ਦੇ ਵਿੱਚ ਸਾਰੀਆਂ ਬੱਤੀਆਂ ਅਲੱਗ ਕਰ ਦੇਣੀਆਂ ਹੈ ਜਿਵੇਂ ਸਾਧ ਸੰਗਤ ਜੀ ਕਾਗਜ਼ ਹੁੰਦੇ ਨੇ ਅਗਰਵਤੀਆਂ ਡੱਬਿਆਂ ਹੁੰਦੇ ਉਹਨਾਂ ਨੂੰ ਸਾਈਡ ਤੇ ਕੱਟ ਦੇਣਾ ਹੈ ਸਾਤ ਸੰਗਤ ਜੀ ਉਹਨਾਂ ਨੂੰ ਤੁਸੀਂ ਸਾਇਟ ਤੇ ਅੱਗ ਲਗਾ ਦੇਣੀ ਹੈ ਜੋ ਬੱਤੀਆਂ ਹੁੰਦੀਆਂ ਨੇ ਉਹਨਾਂ ਨੂੰ ਸਾਇਟ ਤੇ ਕੱਢ ਕੇ ਉਹਨਾਂ ਨੂੰ ਉਸ ਦੀ ਰਾਖ ਬਣਾਣੀ ਬਣਾ ਲੈਣੀ ਹੈ ਜਦੋਂ ਉਸ ਦੀ ਰਾਖ ਬਣ ਜਾਵੇ ਤਾਂ ਸਾਤ ਸੰਗਤ ਜੀ ਉਸ ਨੂੰ ਠੰਡੀ ਹੋਣ ਤੱਕ ਇੱਕ ਡੱਬੇ ਦੇ ਵਿੱਚ ਪਾ ਲਓ ਸਾਤ ਸੰਗਤ ਜੀ ਘਰ ਦੇ ਵਿੱਚ ਉਸ ਦਾ ਉਸ ਨੂੰ ਪਾਣੀ ਦੇ ਵਿੱਚ ਮਿਲਾ ਕੇ ਸਵੇਰ ਸ਼ਾਮ ਛਿੱਟਾ ਦੇ ਦਿਓ ਸਾਤ ਸੰਗਤ ਜੀ ਜੋ ਵੀ ਘਰ ਦੇ ਵਿੱਚ ਗਲਤ ਚੀਜ਼ਾਂ ਹੁੰਦੀਆਂ ਨੇ ਉਹ ਬਾਹਰ ਚਲ ਜਾਣਗੀਆਂ ਮਹਾੜੀਆਂ ਰੋਹਾਂ ਹੁੰਦੀਆਂ ਨੇ ਉਹ ਵੀ ਨਹੀਂ ਕਰਦੇ ਵਿੱਚ ਐਂਟਰ ਹੋਣਗੀਆਂ ਸਾਧ ਸੰਗਤ ਜੀ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਜੀ ਛਿੱਟਾ ਹਮੇਸ਼ਾ ਜੋ ਤੁਹਾਡਾ ਮੇਨ ਗੇਟ ਹੈ ਉਸ ਤੋਂ ਵੱਲ ਨੂੰ ਹੀ ਲਗਾਉਣਾ ਹੈ ਸਾਧ ਸੰਗਤ ਜੀ ਜੇ ਕੋਈ ਬਿਮਾਰ ਹੈ ਬਹੁਤ ਜ਼ਿਆਦਾ ਕੋਈ ਬੈੱਡ ਤੇ ਪਿਆ ਹੈ ਕੋਈ ਬਹੁਤ ਜ਼ਿਆਦਾ ਉਸ ਨੂੰ ਵੱਡੀ ਬਿਮਾਰੀ ਹੈ ਸਾਧ ਸੰਗਤ ਜੀ ਜਿਸ ਅੰਗ ਤੇ ਵੀ ਉਸ ਦੀ ਬਿਮਾਰੀ ਹੈ ਨਾ ਸਾਤ ਸੰਗਤ ਜੀ ਉੱਥੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਸਾਤ ਸੰਗਤ ਜੀ ਉੱਥੇ ਲਗਾ ਦੇਣਾ ਤਾਂ ਤੁਸੀਂ ਦੇਖੋਗੇ ਦਿਨਾਂ ਦੇ ਵਿੱਚ ਚਮਤਕਾਰ ਹੋ ਜਾਵੇਗਾ ਦਿਨਾਂ ਦੇ ਵਿੱਚ ਉਹ ਰੋਗ ਠੀਕ ਹੋ ਜਾਵੇਗਾ ਇਸ ਵਿਧੀ ਦਾ ਧਿਆਨ ਰੱਖਣਾ ਸਾਤ ਸੰਗਤ ਜੀ ਅੱਜ ਤੋਂ ਬਾਅਦ ਸਾਤ ਸੰਗਤ ਜੀ ਮਹਾਂਪੁਰਸ਼ਾਂ ਜੀ ਦੇ ਪੂਰਨ ਬ੍ਰਹਮ ਗਿਆਨੀ ਸੰਤ ਅਬਾਜੀਤ ਸਿੰਘ ਜੀ ਦੇ ਦੱਸੇ ਹੋਏ ਬਚਨਾਂ ਅਨੁਸਾਰ ਜਿਹੜਾ ਇਸ ਵਿਧੀ ਦਾ ਕਰੇਗਾ ਵਿਧੀ ਨਾਲ ਸਾਤ ਸੰਗਤ ਜੀ ਕਰੇਗਾ ਤਾਂ ਸਾਤ ਸੰਗਤ ਜੀ ਉਸ ਦੇ ਘਰ ਵਿੱਚ ਕਦੀ ਬਰਕਤ ਦਾ ਬਰਕਤਾਂ ਹੀ ਬਰਕਤਾਂ ਆਉਣਗੀਆਂ ਕਦੇ ਵੀ ਘਾਟਾ ਨਹੀਂ ਹੋਵੇਗਾ ਖੁਸ਼ੀਆਂ ਹੀ ਰਹਿਣਗੀਆਂ ਹਟਾਈਂ ਸਾਤ ਸੰਗਤ ਜੀ ਧਿਆਨ ਰੱਖਣਾ ਦੂਸਰੀ ਵਿਧੀ ਸਾਤ ਸੰਗਤ ਜੀ ਮਹਾਪੁਰਸ਼ ਜੀ ਇਹ ਦੱਸਦੇ ਨੇ ਕਿ ਭਾਈ ਜਦੋਂ ਆਪਾਂ ਅਖੰਡ ਪਾਠ ਸਾਹਿਬ ਘਰ ਦੇ ਵਿੱਚ ਕਰਾਉਂਦੇ ਹਾਂ ਤਾਂ ਸਾਤ ਸੰਗਤ ਜੀ ਜੋ ਆਪਾਂ ਜੋਤ ਜਗਾਈ ਹੁੰਦੀ ਹੈ ਜਿਸ ਭਾਂਡੇ ਦੇ ਵਿੱਚ ਵੀ ਸਾਧ ਸੰਗਤ ਜੀ ਜਦੋਂ ਤਿੰਨ ਦਿਨਾਂ ਤੋਂ ਬਾਅਦ ਵੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋ ਜਾਂਦੀ ਹੈ ਉਸ ਵਾਦ ਜਿੰਨੀ ਦੇਰ ਤੱਕ ਜੋਤ ਜਗਦੀ ਹੈ ਉਨੀ ਦੇਰ ਤੱਕ ਜੱਗੀ ਰਹਿਣ ਤੋਂ ਉਸ ਨੂੰ ਆਪਣੇ ਆਪ ਨਾ ਕਦੇ ਵੀ ਬੁਝਾਓ ਜਦੋਂ ਉਹ ਆਪਣੇ ਆਪ ਵੱਧ ਜਾਵੇ ਤਾਂ ਸਾਧ ਸੰਗਤ ਜੀ ਧਿਆਨ ਰੱਖਣਾ ਉਸ ਦੇ ਆਲੇ ਦੁਆਲੇ ਲਾਲ ਰੰਗ ਦਾ ਇੱਕ ਜਾਲਾ ਹੁੰਦਾ ਹੈ ਸਾਸੰਗ ਜੀ ਉਸਨੂੰ ਉਤਾਰ ਕੇ ਇੱਕ ਡੱਬੇ ਵਿੱਚ ਪਾ ਲਓ ਉਸ ਦੇ ਵਿੱਚ ਥੋੜੀ ਕੰਡ ਪਾ ਲਓ ਸਾਸੰਗ ਜੀ ਉਸ ਨੂੰ ਚੰਗੀ ਤਰ੍ਹਾਂ ਲਾ ਕੇ ਇੱਕ ਬੰਦ ਡੱਬੇ ਵਿੱਚ ਪਾ ਲਓ ਉਸ ਨੂੰ ਰਾਤ ਨੂੰ ਦੁੱਧ ਨਾਲ ਜਾਂ ਕੋਸੇ ਪਾਣੀ ਦੇ ਨਾਲ ਲੈ ਲਓ ਤੁਹਾਨੂੰ ਕੋਈ ਵੀ ਬਿਮਾਰੀ ਹੈ ਉਹ ਜਲਦੀ ਠੀਕ ਹੋ ਜਾਵੇਗੀ ਸਾਸੰਗ ਜੀ ਜੇ ਤੁਸੀਂ ਮਹਾਪੁਰਸ਼ਾਂ ਦੀ ਜਿੱਦ ਦੱਸੇ ਹੋਏ ਇਸ ਵਿਧੀ ਦੇ ਅਨੁਸਾਰ ਕਰੋਗੇ ਸਾਸੰਗ ਜੀ ਤੁਹਾਨੂੰ ਬਹੁਤ ਖੁਸ਼ੀਆਂ ਪ੍ਰਾਪਤ ਹੋਣਗੀਆਂ ਸਾਸੰਗਤ ਜੀ ਬਹੁਤ ਲੋਕਾਂ ਦਾ ਕਹਿਣਾ ਹੈ ਜਦੋਂ ਅਸੀਂ ਇਸ ਦਾ ਸੇਵਨ ਕਰਦੇ ਹਾਂ ਸਾਡੇ ਅੰਦਰ ਦੀ ਜੋ ਨਕਾਰਮਤ ਸਾਸੰਗਤ ਜੀ ਨਕਾਰਮਿਕਤਾ ਜਿਹੜੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ ਜਿਸ ਨਾਲ ਮਨੁੱਖ ਵਿੱਚ ਉੱਦਮਤਾ ਤੇ ਨਮਾ ਕੁਝ ਕਰਨ ਦੀ ਸੰਚਾਰ ਹੁੰਦਾ ਹੈ ਸਾਸੰਗਤ ਜੀ ਮਨੁੱਖ ਹਮੇਸ਼ਾ ਅੱਗੇ ਵਧਦਾ ਜਾਂਦਾ ਹੈ ਸਾਸੰਗਤ ਜੀ ਘਰ ਦੇ ਵਿੱਚ ਕਲਾਕਲੇਸ਼ ਮੁੱਕ ਜਾਂਦਾ ਹੈ ਰੋਗਾਂ ਤੋਂ ਮੁਕਤੀ ਮਿਲ ਜਾਂਦੀ ਹੈ ਸਾਧ ਸੰਗਤ ਜੀ ਕੋਈ ਦੇਸੀ ਘਿਓ ਦੀ ਜੋਤ ਜਗਾਉਂਦਾ ਹੈ ਕੋਈ ਸਾਧ ਸੰਗਤ ਜੀ ਸਰੋਂ ਦੇ ਤੇਲ ਦਾ ਦੀਵਾ ਜਗਾਉਂਦਾ ਹੈ ਸਾਧ ਸੰਗਤ ਜੀ ਜੋ ਦੇਸੀ ਘਿਓ ਦੀਪਾਂ ਜੋਤ ਜਗਾਉਂਦੇ ਹਨ ਸਾਧ ਸੰਗਤ ਜੀ ਉਸਦੇ ਬਹੁਤ ਜ਼ਿਆਦਾ ਫਾਇਦੇ ਹਨ ਸਾਧ ਸੰਗਤ ਜੀ ਉਸ ਦੇ ਨਾਲ ਤਾਂ ਤੁਸੀਂ ਦੇਖੋਗੇ ਉਸ ਦੇ ਨਾਲ ਪੋਲਿਊਸ਼ਨ ਨਹੀਂ ਫੈਲਦਾ ਵਾਤਾਵਰਨ ਸਾਫ਼ ਰਹਿੰਦਾ ਹੈ ਸਾਧ ਸੰਗਤ ਜੀ ਚੰਗੀ ਊਰਜਾ ਆਪਣੇ ਘਰ ਦੇ ਵਿੱਚ ਪਰਵੇਸ਼ ਹੁੰਦੀ ਹੈ ਸਾਥ ਸੰਗਤ ਜੀ ਜ਼ਿਆਦਾਤਰ ਜਿਹੜੇ ਦੇਸੀ ਘੋਦੀ ਜੋਤ ਹਨ ਉਹ ਸ਼ਹੀਦ ਸਿੰਘਾਂ ਲਈ ਜਗਾਈ ਜਾਂਦੀ ਹੈ ਸਾਥ ਸੰਗਤ ਜੀ ਬਹੁਤ ਸਾਰੇ ਲੋਕ ਨੇ ਜਿਹੜੇ ਸਰੋਂ ਦੇ ਤੇਲ ਦਾ ਜੀਵਾ ਜਗਾਉਂਦੇ ਹਨ ਸਾਥ ਸੰਗਤ ਜੀ ਉਹ ਇੱਕ ਤੇ ਸਾਥ ਸੰਗਤ ਜੀ ਤੁਹਾਨੂੰ ਪਤਾ ਉਹ ਪੋਲਿਊਸ਼ਨ ਫਲਾਉਂਦਾ ਹੈ ਹੋ ਸਕਦਾ ਹੈ ਵੱਤੋ ਵੱਤ ਤੁਸੀਂ ਦੇਸੀ ਘੋਦੀ ਜੋਤ ਹੀ ਜਗਾਇਆ ਕਰੋ ਕਿਉਂਕਿ ਜੋ ਦੇਸੀ ਕਦੀ ਜੋਤ ਹੁੰਦੀ ਹੈ ਨਾ ਉਹ ਆਕਸੀਜਨ ਵੀ ਪੈਦਾ ਕਰਦੀ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਤੁਸੀਂ ਇਸ ਵੀਡੀਓ ਦੇ ਨਾਲ ਕਰੋਗੇ ਤੁਹਾਡੇ ਸਾਰੇ ਦੁੱਖੜੇ ਦੂਰ ਹੋ ਜਾਣਗੇ ਸਾਧ ਸੰਗਤ ਜੀ ਧਿਆਨ ਦੇ ਨਾਲ ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਸਾਧ ਸੰਗਤ ਜੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਸਾਧ ਸੰਗਤ ਜੀ ਮਹਾਂਪੁਰਸ਼ ਜੀ ਆਖਦੇ ਨੇ ਭਾਈ ਜਿਹੜੇ ਉਹਨਾਂ ਦੇ ਵਚਨਾਂ ਨੂੰ ਮੰਨ ਗਿਆ ਸਾਥ ਸੰਗਤ ਜੀ ਉਹ ਜ਼ਿੰਦਗੀ ਦੇ ਵਿੱਚ ਤਰ ਗਿਆ ਸਾਥ ਸੰਗਤ ਜੀ ਜਿਹਨਾਂ ਨੇ ਉਹਨਾਂ ਦੇ ਵਚਨ ਸਤ ਵਚਨ ਕਹਿ ਕੇ ਮੰਨ ਲਿਆ ਤਾਂ ਸਾਥ ਸੰਗਤ ਜੀ ਉਸਨੇ ਆਪਣੀ ਜ਼ਿੰਦਗੀ ਦੇ ਸਾਰੇ ਕਾਰਜ ਰਾਸ ਕਰ ਲਏ ਸਾਥ ਸੰਗਤ ਜੀ ਮਹਾਪੁਰਸ਼ ਤੁਸੀਂ ਜਾਣਦੇ ਹੀ ਹੋ ਉਹਨਾਂ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਹੈ ਕਿੰਨਾ ਹੀ ਸੁਧਾਰ ਕੀਤਾ ਹੈ ਸਾਥ ਸੰਗਤ ਜੀ ਜਦੋਂ ਮਹਾਪੁਰਸ਼ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜੀ ਸਿੰਘ ਜੀ ਮਹਾਰਾਜ ਜਦੋਂ ਵੀ ਉਹ ਖੁਸ਼ੀ ਦੇ ਵਿੱਚ ਹੁੰਦੇ ਸੀ ਤਾਂ ਸਾ ਸੰਗਤ ਜੀ ਉਹ ਰੋਜ਼ ਨਿਤ ਨਮੀ ਇੱਕ ਵਿਧੀ ਲੈ ਕੇ ਦੱਸਦੇ ਸੀ ਆਪਣੀਆਂ ਸੰਗਤਾਂ ਨੂੰ ਆਪਣੇ ਸੇਵਾਦਾਰਾਂ ਨੂੰ ਆਪਣੇ ਪ੍ਰੇਮੀਆਂ ਨੂੰ ਤਾਂ ਜੋ ਸਾ ਸੰਗਤ ਜੀ ਉਹ ਚੰਗੇ ਰਾਹ ਤੇ ਤੁਰ ਸਕਣ ਵਾਹਿਗੁਰੂ ਜੀ ਦੇ ਦੱਸੇ ਹੋਏ ਚੰਗੇ ਰਾਹ ਤੇ ਤੁਰ ਸਕਣ ਸਾ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਤੁਸੀਂ ਕਰੋਗੇ ਤਾਂ ਤੁਹਾਡੀ ਵੀ ਜ਼ਿੰਦਗੀ ਸਵਰ ਜਾਵੇਗੀ 사త్సੰਗਤ ਜੀ ਇਹ ਮਹਾਪੁਰਸ਼ਾਂ ਦੇ ਬਚਨ ਨੇ ਪਾਈ 사త్సੰਗਤ ਜੀ ਸਾਨੂੰ ਵੀ ਇਸ ਦਾ ਨਹੀਂ ਪਤਾ ਸੀ ਤਾਂ 사త్సੰਗਤ ਜੀ ਇਸੇ ਤਰ੍ਹਾਂ ਹੀ ਪਈ ਸੰਤ ਮਹਾਪੁਰਸ਼ਾਂ ਜੀ ਦੇ ਕੋਲ ਅਸੀਂ ਵੀ ਇਸ ਬਾਰੇ ਪੁੱਛਿਆ ਕਿ ਮਹਾਰਾਜ ਜੀ ਇਸ ਇਸ ਬੱਤੀ ਦਾ ਸੀ ਕੀ ਕਰੀਏ 사త్సੰਗਤ ਜੀ ਤੁਸੀਂ ਜਾਣਦੇ ਹੋਈ ਕਈ ਘਰਾਂ ਦੇ ਵਿੱਚ ਤੇ ਸਵੇਰ ਸ਼ਾਮ ਜੋਤ ਜਗਾਈ ਜਾਂਦੀ ਹੈ ਪਰ ਬਹੁਤ ਸਾਰੇ ਲੋਕ ਨੇ ਸਿਰਫ ਜਿਹੜੇ ਸਾਤਸੰਗਤ ਜੀ ਇੱਕ ਚੰਗੇ ਦਿਨ ਵਿੱਚ ਜੋਤ ਜਗਾਉਂਦੇ ਨੇ ਜਿਵੇਂ ਕੋਈ ਸਿਰਫ ਐਤਵਾਰ ਨੂੰ ਹੀ ਜੋਤ ਜਗਾਉਂਦਾ ਹੈ ਜਾਂ ਫਿਰ ਜੋ ਦਵਾਇਕਰ ਜੀ ਦੇ ਚੰਗੇ ਦਿਹਾੜੇ ਹੁੰਦੇ ਨੇ ਜਿਵੇਂ ਸੰਗਰਾਹ ਹੋਗੀ ਦਸਮੀ ਹੋਗੀ ਸਾਤਸੰਗਤ ਜੀ ਪੂਰਨਮਾਸ਼ੀ ਹੋਗੀ ਇਨ੍ਹਾਂ ਦਿਨਾਂ ਦੇ ਦਿਨਾਂ ਵਿੱਚ ਹੀ ਜੋਤ ਜਗਾਈ ਜਾਂਦੀ ਹੈ ਸਾਤਸੰਗਤ ਜੀ ਇਸੇ ਤਰ੍ਹਾਂ ਮਹਾਂਪੁਰਸ਼ਾਂ ਜੀ ਕੋਲ ਸੀ ਨੇ ਬਚਨ ਲਏ ਸੀ ਤਾਂ ਮਹਾਂਪੁਰਸ਼ਾਂ ਜੀ ਨੇ ਦੱਸਿਆ ਸੀ ਪਾਈ ਇਸ ਦਾ ਇਸ ਤਰ੍ਹਾਂ ਪਾਲਣਾ ਕੀਤੀ ਜਾਵੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸੁੱਖ ਆਣਗੇ 사ਤ ਸੰਗਤ ਜੀ ਜਦੋਂ ਤੋਂ ਅਸੀਂ ਇਸ ਤਰੀਕੇ ਨਾਲ ਕਰ ਰਹੇ ਹਾਂ ਵਾਹਿਗੁਰੂ ਜੀ ਨੇ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ ਹੈ ਵਾਹਿਗੁਰੂ ਜੀ ਇੰਨੇ ਮਿਹਰ ਹੈ 사ਤ ਸੰਗਤ ਜੀ ਵਾਹਿਗੁਰੂ ਜੀ ਸਭ ਤੇ ਐਸੇ ਤਰ੍ਹਾਂ ਮਿਹਰ ਪਰਿਆ ਹੱਥ ਰੱਖਣ ਜੋ ਵੀ ਇਸ ਚੈਨਲ ਦੇ ਨਾਲ ਜੁੜਿਆ ਹੋਇਆ ਹੈ ਵਾਹਿਗੁਰੂ ਜੀ ਉਸ ਦੇ ਘਰ ਪਰਵਾਰ ਨੂੰ ਸਾਰਿਆਂ ਨੂੰ ਤੰਦਰੁਸਤ ਦੀ ਬਖਸ਼ਣ ਘਰ ਵਚਵਾ ਦੇ ਕਨ ਕਮਾਈਆਂ 'ਚ ਬਰਕਤਾਂ ਪਾਉਣ ਸਾਧ ਸੰਗਤ ਜੀ ਐਸੀ ਤਰਾਈ ਸਾਧ ਸੰਗਤ ਜੀ ਅਸੀਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਨਮੀਆਂ ਨਮੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿਾਂਗੇ ਸਾਧ ਸੰਗਤ ਜੀ ਐਸੀ ਆਪਣੀ ਅੱਜ ਦੀ ਕਥਾ ਸਾਧ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਵੱਧ ਵਾਸ਼ਿਆ ਜਰੂਰ ਕਰਿਆ ਕਰੋ ਸਾਧ ਸੰਗਤ ਜੀ اپنی ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਥ ਸੰਗਤ ਜੀ ਉਹ ਜਾ ਜੋ ਉਹਨਾਂ ਦਾ ਵੀ ਭਲਾ ਹੋ ਸਕੇ ਉਹ ਵੀ ਚੰਗੇ ਰਾਤੇ ਵਾਹਿਗੁਰੂ ਜੀ ਦੇ ਚੰਗੇ ਰਾਤੇ ਚੱਲ ਸਕਣ ਸਾਥ ਸੰਗਤ ਜੀ ਅਤੇ ਸੰਤਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਤ ਸੰਗਤ ਜੀ ਅਣਜਾਣੇ ਵਿੱਚ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ ਸਾਤ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਜੋ ਵੀ ਤੁਸੀਂ ਸੁਝਾ ਦੇਣੇ ਹੁੰਦੇ ਆ ਉਹ ਕਮੈਂਟ ਬਾਕਸ ਵਿੱਚ ਜਰੂਰ ਦੱਸਿਆ ਕਰੋ ਸਾਤ ਸੰਗਤ ਜੀ ਤੁਸੀਂ ਦੱਸਿਆ ਕਰੋ ਹੋਰ ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓਜ਼ ਪਸੰਦ ਨੇ ਜੋ ਬਾਬਾ ਜੀ ਦੇ ਨਾਲ ਰਿਲੇਟਡ ਤਾਂ ਸਾਤ ਸੰਗਤ ਜੀ ਆਪਾਂ ਉਹ ਵੀਡੀਓਜ਼ ਲੈ ਕੇ ਆਂਦੇ ਰਹਾਂਗੇ ਸਾਤ ਸੰਗਤ ਜੀ ਜੋ ਮਹਾਪੁਰਸ਼ ਜੀ ਸਾਧ ਸੰਗਤ ਜੀ ਤੁਸੀਂ ਜਾਣਦੇ ਹੋ ਮਹਾਪੁਰਸ਼ ਜੀ ਆਉਣ ਵਾਲੇ ਸਮੇਂ ਦੀ ਭਵਿੱਖवाणी ਬਾਰੇ ਦੱਸ ਕੇ ਗਏ ਸੀ ਸਾਧ ਸੰਗਤ ਜੀ ਉਹ ਵੀ ਸਾਡੇ ਬਜ਼ੁਰਗਾ ਨੇ ਉਸ ਬਾਰੇ ਦੱਸਿਆ ਹੈ ਸਾਧ ਸੰਗਤ ਜੀ ਉਹ ਵੀ ਤੁਹਾਨੂੰ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਧ ਸੰਗਤ ਜੀ ਹੋਈਆਂ ਪੁੱਲਾ ਚੁੱਕਾਂ ਨੇ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜਵਾਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ